ਜਿਵੇਂ ਕਿ ਲੈਂਗਲੇ ਨਿਰਮਾਣ ਤੇ ਆਬਾਦੀ ਦੇ ਵਿੱਚ ਵਾਧਾ ਦੇਖ ਰਿਹਾ ਹੈ, BC hydro ਦਾ ਕਹਿਣਾ ਹੈ ਕਿ ਇਹ ਖੇਤਰ ਦੇ ਵਿੱਚ ਇੱਕ ਵੱਡਾ ਨਿਵੇਸ਼ ਕਰ ਰਿਹਾ ਹੈ। BC hydro ਨੇ ਐਲਾਨ ਕੀਤਾ ਹੈ ਕਿ ਅਗਲੇ 10 ਸਾਲਾਂ ਵਿੱਚ ਲੈਂਗਲੇ ਵਿੱਚ ਡਾਲਰ 725 ਮਿਲੀਅਨ ਦੀ ਜਿਹੜੀ ਪੂੰਜੀ ਉਸਾਰੀ ਹੋਵੇਗੀ, ਤਾਂ ਜੋ ਬਿਜਲੀ ਗ੍ਰਿਡ ਨੂੰ ਅਪਗ੍ਰੇਡ ਤੇ ਵਿਸਥਾਰ ਕੀਤਾ ਜਾ ਸਕੇ ਤੇ ਘਰਾਂ ਤੇ ਕਾਰੋਬਾਰਾਂ ਦੇ ਲਈ ਸਾਫ਼ ਬਿਜਲੀ ਪ੍ਰਦਾਨ ਕੀਤੀ ਜਾ ਸਕੇ। ਇਹ ਸਕਿਲਡ ਕਾਮਿਆਂ ਲਈ ਹਜ਼ਾਰਾਂ ਹਾਈ ਕੁਆਲਿਟੀ ਵਾਲੀਆਂ ਨੌਕਰੀਆਂ ਪ੍ਰਦਾਨ ਕਰੇਗਾ। ਅਗਲੇ ਦਹਾਕੇ ਦੌਰਾਨ ਪੂਰੇ ਸੂਬੇ ਦੇ ਵਿੱਚ ਔਸਤਨ 10,500 ਤੋਂ 12,500 ਨੌਕਰੀਆਂ ਦਾ ਸਮਰਥਨ ਕਰਨਾ ਹੈ। ਮੰਤਰਾਲੇ ਦਾ ਕਹਿਣਾ ਹੈ ਕਿ ਯੋਜਨਾ ਜਨਸੰਖਿਆ ਦੇ ਵਾਧੇ ਤੇ ਹਾਊਸਿੰਗ ਨਿਰਮਾਣ, ਵਧੇ ਹੋਏ ਉਦਯੋਗਿਕ ਵਿਕਾਸ ਤੇ ਹੋਰ ਕਾਰਨਾਂ ਦੇ ਵਿਚਕਾਰ ਫੋਸਿਲ ਫਿਊਲ ਤੋਂ ਸਾਫ਼ ਬਿਜਲੀ ਵੱਲ ਜਾਣ ਵਾਲੇ ਲੋਕਾਂ ਤੇ ਕਾਰੋਬਾਰਾਂ ਦੇ ਕਾਰਨ ਸਾਰੇ ਸੈਕਟਰਾਂ ਵਿੱਚ ਬਿਜਲੀ ਦੀ ਜਿਹੜੀ ਵੱਧ ਰਹੀ ਮੰਗ ਨੂੰ ਦਰਸਾਉਂਦੀ ਹੈ। ਓਸਬੋਰਨ ਨੇ ਕਿਹਾ ਹੈ ਕਿ ਇਹ ਨਿਵੇਸ਼ ਹਜ਼ਾਰ ਜਿਹੜੇ ਨੇ ਨਵੇਂ ਘਰਾਂ ਦਾ ਸਮਰਥਨ ਕਰੇਗਾ ਤੇ ਲੈਂਗਲੇ ਦੇ ਬੁਨਿਆਦੀ ਢਾਂਚੇ ਦੀ ਸਥਿਰਤਾ ਦੇ ਵਿੱਚ ਸੁਧਾਰ ਕਰਕੇ ਸੂਬੇ ਦੇ ਵਿੱਚ ਨਵੇਂ ਵਸਨੀਕਾਂ ਤੇ ਸਾਫ਼ ਉਦਯੋਗ ਨੂੰ ਆਕਰਸ਼ਿਤ ਕਰਨ ਦੇ ਵਿੱਚ ਮਦਦ ਕਰੇਗਾ। ਮੰਤਰਾਲੇ ਦਾ ਕਹਿਣਾ ਹੈ ਕਿ BC ਵਿੱਚ ਬਿਜਲੀ ਦੀ ਮੰਗ ਜਿਹੜੀ ਹੈ ਉਹ ਹੁਣ ਤੇ 2030 ਦੇ ਵਿਚਕਾਰ 15% ਜਾਂ ਇਸ ਤੋਂ ਵੱਧ ਦੇ ਵਾਧੇ ਦੀ ਉਮੀਦ ਹੈ। BC hydro ਦਾ ਕਹਿਣਾ ਹੈ ਕਿ ਲੈਂਗਲੇ ਪ੍ਰੋਜੈਕਟ 1,40,000 ਘਰਾਂ ਤੱਕ ਬਿਜਲੀ ਦੇਣ ਦੇ ਲਈ ਲੋੜੀਂਦੀ ਬਿਜਲੀ ਵੀ ਜੋੜਨਗੇ। ਇਪਸੋਸ ਪੋਲ ਦੇ ਮੁਤਾਬਕ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਸਰਵੇ ਦੇ ਵਿੱਚ ਅਜੇ ਵੀ ਪਿੱਛੇ ਹੀ ਚੱਲ ਰਹੇ ਨੇ, ਕਿਉਂਕਿ 68% ਕੈਨੇਡੀਅਨ ਚਾਹੁੰਦੇ ਨੇ ਕਿ ਟਰੂਡੋ ਅਹੁਦਾ ਛੱਡ ਦੇਣ। ਹਾਲਾਂਕਿ ਖਜ਼ਾਨਾ ਬੋਰਡ ਦੇ ਪ੍ਰਧਾਨ ਅਨੀਤਾ ਆਨੰਦ ਨੇ ਮੰਤਰੀ ਮੰਡਲ ਦੇ ਵਿੱਚ ਸ਼ਾਮਿਲ ਹੋਣ ਸਮੇਂ ਕਿਹਾ ਕਿ ਅਸੀਂ ਚੋਣਾਂ ਤੇ ਧਿਆਨ ਕੇਂਦਰਿਤ ਜਿਹੜਾ ਉਹ ਨਹੀਂ ਕਰ ਰਹੇ, ਬਲਕਿ ਸਾਨੂੰ ਦੰਦਾਂ ਦੀ ਦੇਖਭਾਲ, ਫਾਰਮਾ ਕੇਅਰ, ਰਿਹਾਇਸ਼ੀ ਸਹਾਇਤਾ, ਪਰਿਵਾਰਾਂ ਤੇ ਵਿਦਿਆਰਥੀਆਂ ਦੇ ਲਈ ਸਹਾਇਤਾ ਜਾਰੀ ਰੱਖਣ ਦੀ ਲੋੜ ਹੈ। ਜਿਵੇਂ ਕਿ ਹਾਊਸ ਆਫ ਕਾਮਨਜ਼ ਗਰਮੀਆਂ ਲਈ ਛੁੱਟੀਆਂ ਕਰਨ ਦੀ ਤਿਆਰੀ ਕਰ ਰਿਹਾ ਹੈ, ਬਹੁਤ ਸਾਰੇ ਕੈਨੇਡੀਅਨਾਂ ਦਾ ਕਹਿਣਾ ਹੈ ਕਿ ਜਸਟਿਨ ਟਰੂਡੋ ਨੂੰ ਹੁਣ ਪ੍ਰਧਾਨ ਮੰਤਰੀ ਨਹੀਂ ਰਹਿਣਾ ਚਾਹੀਦਾ। ਇੱਕ ਨਵੇਂ ਸਰਵੇਖਣ ਦੇ ਵਿੱਚ ਇਹ ਗੱਲ ਕਹੀ ਗਈ ਹੈ। ਇਪਸੋਸ ਪੋਲਿੰਗ ਦਰਸਾਉਂਦੀ ਹੈ ਕਿ 68% ਕੈਨੇਡੀਅਨ ਚਾਹੁੰਦੇ ਨੇ ਕਿ ਟਰੂਡੋ ਅਹੁਦਾ ਛੱਡ ਦੇਣ। ਐਲਬਰਟਾ 79% ਤੇ ਐਟਲਾਂਟਿਕ ਕੈਨੇਡਾ ਦੇ 76% ਵਿੱਚ ਉਸ ਨੂੰ ਛੱਡਣ ਦੀ ਇੱਛਾ ਸਭ ਤੋਂ ਵੱਧ ਹੈ। ਉਹਨਾਂ ਕਿਹਾ ਕਿ ਟਰੂਡੋ ਲਈ ਓਨਾ ਹੀ ਬੁਰਾ ਹੈ ਜਿੰਨਾ ਅਸੀਂ ਪਹਿਲਾਂ ਵੀ ਦੇਖ ਚੁੱਕੇ ਹਾਂ। ਇਪਸੋਸ ਨੇ 12 ਤੋਂ 14 ਜੂਨ ਦਰਮਿਆਨ 1001 ਕੈਨੇਡੀਅਨਾਂ ਦਾ ਸਰਵੇਖਣ ਕੀਤਾ ਤੇ ਪਾਇਆ ਕਿ ਜੇਕਰ ਕੋਈ ਹੋਰ ਚੋਣ ਹੁੰਦੀ ਹੈ ਤਾਂ ਕੰਜ਼ਰਵੇਟਿਵਾਂ ਨੂੰ 42% ਨਿਰਧਾਰਤ ਵੋਟਾਂ ਨਾਲ ਜਿੱਤ ਮਿਲੇਗੀ। ਲਿਬਰਲਾਂ ਨੂੰ 24%, NDP ਨੂੰ 18% ਮਿਲੀ ਹੈ। ਪੋਲਿੰਗ ਦੇ ਅਨੁਸਾਰ 8 ਸਾਲਾਂ ਦੇ ਵਿੱਚ ਰਹਿਣ ਤੋਂ ਬਾਅਦ ਟਰੂਡੋ ਸ਼ਾਇਦ ਆਪਣੀ ਜਿਹੜੀ ਪਾਰਟੀ ਦੀ ਸਫਲਤਾ ਨੂੰ ਆਪਣੇ ਨਾਲ ਖਿੱਚ ਰਹੇ ਨੇ। ਇਸ ਦੇ ਉਲਟ ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਵਰ ਲਈ ਇਹ ਸਹੀ ਜਾਪਦਾ ਹੈ, ਜਿਸ ਨੇ ਆਪਣੀ ਪਾਰਟੀ ਤੋਂ ਵੀ ਅੱਗੇ ਆਪਣੀ ਲੀਡ ਵਧਾ ਲਈ ਹੈ। ਤਕਰੀਬਨ ਅੱਧੇ ਕੈਨੇਡੀਅਨਾਂ ਦਾ ਕਹਿਣਾ ਹੈ ਕਿ ਉਹ ਸਭ ਤੋਂ ਵਧੀਆ ਪ੍ਰਧਾਨ ਮੰਤਰੀ ਬਣਨਗੇ। ਪੋਲ ਇਹ ਵੀ ਦਰਸਾਉਂਦਾ ਹੈ ਕਿ 75% ਕੈਨੇਡੀਅਨ ਚਾਹੁੰਦੇ ਨੇ ਕਿ ਕੋਈ ਹੋਰ ਪਾਰਟੀ ਸੱਤਾ ਸੰਭਾਲੇ, ਜਦੋਂ ਕਿ ਸਿਰਫ 25% ਸੋਚਦੇ ਨੇ ਕਿ ਲਿਬਰਲ ਮੁੜ ਚੋਣ ਦੇ ਹੱਕਦਾਰ ਹਨ।
ਘਟਦੀ ਹੋਈ ਪ੍ਰਸਿੱਧੀ ਦੇ ਬਾਵਜੂਦ ਟਰੂਡੋ ਦੇ ਅੰਦਰੂਨੀ ਸਰਕਲ ਦੇ ਕੁਝ ਮੈਂਬਰਾਂ ਨੇ ਅੰਕੜਿਆਂ ਨੂੰ ਖਾਰਜ ਕਰ ਦਿੱਤਾ, ਜਿਸ ਦੀ ਬਜਾਏ ਉਹਨਾਂ ਨੂੰ ਨੀਤੀਗਤ ਪ੍ਰਾਪਤੀਆਂ ਬਾਰੇ ਇਸ਼ਾਰਾ ਕੀਤਾ। ਉਹਨਾਂ ਕਿਹਾ ਕਿ ਕੈਨੇਡੀਅਨਾਂ ਨੂੰ ਇਹ ਅਹਿਸਾਸ ਹੋਵੇਗਾ ਕਿ ਅਸੀਂ ਬਹੁਤ ਸਾਰੇ ਮੋਰਚਿਆਂ ਤੇ ਮਹੱਤਵਪੂਰਨ ਤਰੱਕੀ ਕੀਤੀ ਹੈ। $10 ਪ੍ਰਤੀ ਦਿਨ ਚਾਈਲਡ ਕੇਅਰ ਦੇਸ਼ ਭਰ ਦੇ ਵਿੱਚ ਇੱਕ ਹਕੀਕਤ ਹੈ, ਇਹ ਪਰਿਵਰਤਨਸ਼ੀਲ ਹੈ। ਉਪ ਪ੍ਰਧਾਨ ਮੰਤਰੀ ਤੇ ਵਿੱਤ ਮੰਤਰੀ ਕ੍ਰਿਸਟੀਆ ਫਰੀਲੈਂਡ ਨੂੰ ਵੀ ਘਟ ਰਹੇ ਪੋਲ ਨੰਬਰਾਂ ਬਾਰੇ ਪੁੱਛਿਆ ਗਿਆ ਸੀ। ਫੈਡਰਲ ਐਮਪੀ ਐਂਥਨੀ ਹਾਊਸਫਾਦਰ, ਜੋ ਮਾਊਂਟ ਰਾਇਲ ਦੀ ਮੌਂਟਰੀਅਲ ਦੀ ਨੁਮਾਇੰਦਗੀ ਕਰਦੇ ਨੇ, ਨੂੰ ਵੀ ਪੁੱਛਿਆ ਗਿਆ ਕਿ ਪਾਰਟੀ ਵੋਟਰਾਂ ਨੂੰ ਕਿਵੇਂ ਜਿੱਤ ਸਕਦੀ ਹੈ। ਉਹਨਾਂ ਕਿਹਾ ਕਿ ਉਹ ਆਪਣੇ ਹਲਕਿਆਂ ਨੂੰ ਯਕੀਨ ਦਿਵਾਉਣ ਜਾ ਰਹੇ ਨੇ ਕਿ ਉਹਨਾਂ ਨੂੰ ਅਜੇ ਵੀ ਉਹਨਾਂ ਲਈ ਵੋਟ ਕਰਨਾ ਚਾਹੀਦਾ ਹੈ। ਲਿਬਰਲ ਟੋਰਾਂਟੋ ਵਿੱਚ ਨਤੀਜੇ ਵਜੋਂ ਹੋਣ ਵਾਲੀ ਦੌੜ ਵਿੱਚ ਆਪਣੀ ਕਿਸਮਤ ਨੂੰ ਉਲਟਾਉਣ ਲਈ ਸੰਘਰਸ਼ ਕਰ ਰਹੇ ਨੇ। 24 ਜੂਨ ਨੂੰ ਸੈਂਟ ਪੌਲਸ ਦੀ ਜ਼ਿਮਨੀ ਚੋਣ ਹੋਵੇਗੀ, ਜੋ ਕਰੀਬ 3 ਦਹਾਕਿਆਂ ਤੋਂ ਰੈੱਡ ਹੀ ਰਹੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।